ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਬਿਰਾਜਮਾਨ ਸਮੁੱਚੀ ਸਰ ਸੰਗਤ ਨੂੰ ਸਭ ਤੋਂ ਪਹਿਲਾਂ ਗੱਜ ਕੇ ਫਤਿਹ ਦੀ ਸਾਂਝ ਪਾਉਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਕੱਲ ਮਨੀਲਾ ਦੇ ਵਿੱਚ ਆਏ ਅੱਜ ਪਹਿਲੇ ਰਣ ਪੰਜਾਬੀ ਪਹਿਣਾ ਵੀਰਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਮੇਰੇ ਲਈ ਤੇ ਹਰਮਨ ਸਿੰਘ ਜੀ ਦੇ ਲਈ ਇਹ ਗੱਲ ਸੱਚੀ ਮੁੱਚੀ ਨਵੀਂ ਵਖਰੀ ਮਾਣ ਵਾਲੀ ਤੁਹਾਡੇ ਉੱਤੇ ਰਸ਼ਕ ਕਰਨ ਵਾਲੀ ਆ ਕਿ ਇੱਥੇ ਪੰਜਾਬੀ ਇੰਨੀ ਵੱਡੀ ਗਿਣਤੀ ਦੇ ਵਿੱਚ ਮਿਲੇ ਸਾਨੂੰ ਇਉਂ ਲੱਗਦਾ ਸੀ ਵੀ ਪੰਜਾਬੀ ਸ਼ਾਇਦ ਇੱਥੇ ਸਾਡੇ ਨਾਲ ਵਾਕਫੀਅਤ ਨਾ ਹੋਵੇ ਕਿਉਂਕਿ ਤੁਹਾਡੀ ਜ਼ਿੰਦਗੀਦਰ ਜਿਵੇਂ ਬਹੁਤ ਸਾਰੇ ਆ ਤੁਸੀਂ ਸਾਡੇ ਪ੍ਰੋਗਰਾਮਾਂ ਦੇ ਨਾਲ ਮੈਨੂੰ ਲੱਗਦਾ ਸੀ ਵੀ ਸ਼ਾਇਦ ਸਾਂਝ ਨਾ ਪਾ ਸਕੇ ਹੋ ਕਿਸੇ ਕਾਰਨ ਕਰਕੇ ਪਰ ਜਿੰਨਾ ਤੁਸੀਂ ਇੱਥੇ ਮਾਨ ਸਨਮਾਨ ਦਿੱਤਾ ਜਿੰਨੀ ਤੁਸੀਂ ਇੱਥੇ ਖਿੱਚ ਦਿਖਾਈ ਜਿੰਨਾ ਤੁਹਾਡਾ ਪੰਜਾਬੀ ਦੇ ਪ੍ਰਤੀ ਪਿਆਰ ਆ ਜਿੰਨਾ ਤੁਹਾਡਾ ਪੰਜਾਬ ਦੇ ਪ੍ਰਤੀ ਪਿਆਰ ਆ ਜਿੰਨਾ ਤੁਸੀਂ ਆਪਣੀਆਂ ਗਲੀਆਂ ਪਹਾਂ ਡੰਡੀਆਂ ਖੂਹਾਂ ਸੱਥਾਂ ਨੂੰ ਇੱਥੇ ਬੈਠ ਕੇ ਗੱਲਾਂ-ਬਾਤਾਂ ਕਰਦੇ ਹਾਂ ਚਰਚਾ ਕਰਦੇ ਹਾਂ ਸੱਚੀ ਮੁੱਚੀ ਤੁਹਾਡੇ ਉੱਤੇ ਬਹੁਤ ਮਾਣ ਸੀ ਵੀ ਤੇ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਗਏ ਆ ਪੰਜਾਬੀ ਗੁਣਾੜੇ ਉੱਤੇ ਮਾਣ ਹੋਣਾ ਵੀ ਚਾਹੀਦਾ ਪੰਜਾਬ ਅਸਲ ਦੇ ਵਿੱਚ ਮੇਰੇ ਪਿਆਰੋ ਵੀਰੋ ਤੇ ਭੈਣੋ ਤੁਹਾਡੇ ਕਰਕੇ ਵੀ ਬਚਿਆ ਮੈਂ ਵੀ ਸ਼ਬਦ ਇਸ ਕਰਕੇ ਵਰਤਦਾ ਵੀ ਨਾ ਸਾਰਾ ਉੱਥੇ ਕੁਝ ਵਿਗਾੜ ਆ ਨਾ ਸਾਰਾ ਕੁਝ ਇੱਥੇ ਚੰਗਾ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਮਨੁੱਖਤਾ ਉਹੀ ਰਹਿੰਦਾ ਮੰਨ ਲਓ ਉਦਾਹਰਨ ਦੇ ਤੌਰ ਤੇ ਉੱਤੇ ਮੈਂ ਸੱਤ ਬੈਂਡ ਲੈ ਲੇ ਤੇ ਮੈਂ ਜਾ ਕੇ ਜਹਾਸਦੀ ਤਾਕੀ ਨੂੰ ਹੱਥ ਪਾ ਲਿਆ ਮਨੁੱਖਤਾ ਵਿੱਚ ਉਹ ਹੀ ਆ ਜੇ ਮੈਂ ਉੱਥੇ ਗਲਤਾਂ ਇੱਥੇ ਵੀ ਸਹੀ ਨਹੀਂ ਜੇ ਮੈਂ ਇੱਥੇ ਸਹੀ ਆ ਮੈਂ ਉੱਥੇ ਵੀ ਗਲਤ ਨਹੀਂ ਪਰ ਜਿਹੜੇ ਲੋਕਾਂ ਨੇ ਆਪਣੇ ਆਪ ਨੂੰ ਅੰਦਰੋਂ ਸੰਵਾਰਿਆ ਜਿਹੜੇ ਲੋਕਾਂ ਨੇ ਆਪਣੇ ਆਪ ਨੂੰ ਅੰਦਰੋਂ ਸ਼ਿੰਗਾਰਿਆ ਉਹਨਾਂ ਨੂੰ ਸੱਚੀ ਮੁੱਚੀ ਬਹੁਤ ਬਹੁਤ ਰਣਾ ਧੰਨਵਾਦ ਵੀ ਕਰਨਾ ਬਣਦਾ ਉਹਨਾਂ ਦੇ ਉੱਤੇ ਮਾਣ ਕਰਨਾ ਬਣਦਾ ਅੱਜ ਜਦੋਂ ਇੱਥੇ ਲਗੂਨਾ ਦੇ ਵਿੱਚ ਇੱਥੇ ਗੁਰਦੁਆਰਾ ਗੁਰੂ ਨਾਨਕ ਸਿੱਖ ਟੈਂਪਲ ਬੀਆ ਸਿਟੀ ਮੈਂ ਸ਼ਾਇਦ ਨਾ ਗਲਤ ਨਾ ਲੈਂਦਾ ਹੋਵਾਂ ਇਹ ਸਥਾਨ ਦੇ ਉੱਤੇ ਜਦੋਂ ਤਸਵੀਰ ਨਹੀਂ ਵੱਡੀ ਗਿਣਤੀ 'ਚ ਸ਼ੋਭਤ ਹੋਏ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ਪੁਰਬ ਦੇ ਸੰਦਰਭ ਦੇ ਵਿੱਚ ਇੱਥੇ ਨਗਰ ਕੀਰਤਨ ਦੇ ਵਿੱਚ ਸਾਨੂੰ ਵੀ ਮੱਥਾ ਟੇਕਣ ਦਾ ਨਾਲ ਨਾਲ ਸੰਗਤ ਦੇ ਪੈਰ ਨਾਲ ਪੈਰ ਮਲਾਉਣ ਦਾ ਮੌਕਾ ਮਿਲਿਆ ਤੇ ਜਦੋਂ ਅਸੀਂ ਇੱਥੇ ਆਏ ਆ ਤੇ ਜਦ ਜਦ ਤੁਸੀਂ ਇੱਥੇ ਵੀ ਲੰਗਰ ਲਾਏ ਲੱਗਦਾ ਨਹੀਂ ਕਿ ਆਪਾਂ ਮਨੀਲਾ ਦੇ ਵਿੱਚ ਆ ਲੱਗਦਾ ਇਹ ਕਿ ਆਪਾਂ ਵੈਨਕੂਵਰ ਦੇ ਵਿੱਚ ਆ ਲੱਗਦਾ ਹੈ ਕਿ ਆਪਾਂ ਸਾਊਥ ਹਾਲ ਦੇ ਵਿੱਚ ਆ ਲੱਗਦਾ ਹੈ ਕਿ ਆਪਾਂ ਆਕਲੈਂਡ ਦੇ ਵਿੱਚ ਆ ਲੱਗਦਾ ਹੈ ਕਿ ਆਪਾਂ ਮੈਲਬਰਨ ਦੇ ਵਿੱਚ ਆ ਲੱਗਦਾ ਇਹ ਹੈ ਵੀ ਜਿਹੜੀਆਂ ਥਾਵਾਂ ਨੂੰ ਅਸੀਂ ਮੰਨਦੇ ਕਿ ਪੰਜਾਬੀਆਂ ਦੀ ਹੱਬਾ ਇਹ ਸੱਚੀ-ਮੁੱਚੀ ਮਨੀਲਾ ਵੀ ਉਵੇਂ ਆ ਅਸੀਂ ਉੱਥੇ ਬੈਠੇ ਬਹੁਤ ਵਾਰ ਇਹ ਗੱਲਾਂ ਸੁਣਦੇ ਪੜ੍ਹਦੇ ਆ ਖਬਰਾਂ ਆਉਂਦੀਆਂ ਕਿ ਭਾਈ ਮਨੀਲਾ ਦੇ ਵਿੱਚ ਤਾਂ ਬੰਦਾ ਮਾਰ ਦਿੰਦੇ ਆ ਸਾਡੀਆਂ ਰਾਏਆਂ ਹੁੰਦੀਆਂ ਹਨ ਵੀ ਫਲਾਣੀ ਥਾਂ ਦੇ ਉੱਤੇ ਆਹ ਕੁਝ ਹੋ ਜਾਂਦਾ ਫਲਾਣੀ ਥਾਂ ਤੇ ਆਹ ਕੁਝ ਹੁੰਦਾ ਪਰ ਇੱਥੇ ਆ ਕੇ ਅਸੀਂ ਬਹੁਤ ਸਤਿਕਾਰਯੋਗ ਭੈਣਾ ਵੀਰਾਂ ਨਾਲ ਗੱਲਬਾਤ ਕੀਤੀ ਕੇਵਲ ਸਿੰਘ ਸੰਘਾ ਸਾਹਿਬ ਜਿਹੜਾ ਪਿੰਡ ਕੋਰੇ ਵਾਲਾ ਤਲਵੰਡੀ ਭਾਈ ਦੇ ਲਾਗੇ ਉਹਨਾਂ ਨੇ ਸਾਨੂੰ ਬੁਲਾਇਆ ਤੇ ਜਿੰਨੀ ਜਾਣਕਾਰੀ ਅਸੀਂ ਇੱਥੇ ਤੁਰ ਫਿਰ ਕੇ ਚੱਜ ਦਾ ਵਿਚਾਰ ਕਰਕੇ ਇਕੱਤਰ ਕੀਤੀ ਵੀ ਭਾਈ ਇਉਂ ਤਾਂ ਜਲੰਧਰ ਦੇ ਵਿੱਚ ਬੈਠਿਆ ਰਾਮਾ ਮੰਡੀ ਚ ਕਦੋਂ ਗੋਲੀ ਚੱਲ ਜੇ ਇਉਂ ਤਾਂ ਤਲਵੰਡੀ ਭਾਈ ਦੇ ਵਿੱਚ ਬੈਠਿਆ ਨਾਲ ਦੇ ਪਿੰਡ ਚ ਕਦੋਂ ਚੱਲ ਜੇ ਇਸ ਗੱਲ ਦਾ ਵੀ ਇਲਮ ਨਹੀਂ ਹੁੰਦਾ ਪਰ ਫਿਰ ਵੀ ਇੱਥੇ ਜਿਸ ਤਰੀਕੇ ਦੇ ਨਾਲ ਬਿਨਾਂ ਲਿਖਤ ਪੜ ਤੋਂ ਤੁਸੀਂ ਕਰਦੇ ਹਾਂ ਬਿਨਾ ਤੁਸੀਂ ਇੱਥੇ ਚੈੱਕ ਜਿਹੜਾ ਕੋਰਾ ਲੈਣ ਤੋਂ ਬਿਨਾ ਤੁਸੀਂ ਇਸ ਤਰੀਕੇ ਦੇ ਨਾਲ ਆਪਦੇ ਕਾਰੋਬਾਰ ਅੱਗੇ ਵਧਾਉਨੇ ਹੋ ਤੇ ਪੰਜਾਬ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਣੇ ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਇਕੱਠੇ ਆਪਾਂ ਇੱਥੇ ਵੀ ਹੋਏ ਹਾਂ ਇਕੱਠੇ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹੁੰਨੇ ਆ ਪਰ ਮੈਂ ਕਦੇ-ਕਦੇ ਖੁਦ ਨੂੰ ਸਵਾਲ ਕਰਦਾ ਹੁੰਨਾ ਕਿ ਮੈਂ ਤਾਂ ਗੁਰੂ ਸਾਹਿਬ ਦੇ ਮੁਤਾਬਕ ਚੱਲ ਨਹੀਂ ਸਕਿਆ ਹੁਣ ਤੁਸੀਂ ਆਪੋ ਆਪਣਾ ਸਵਾਲ ਕਰ ਲਓ ਵੀ ਤੁਸੀਂ ਕਿੰਨਾ ਕੁ ਚੱਲੇ ਹੋ ਜਾਂ ਮੈਂ ਕਿਤੇ ਵੀ ਜਾਣਾ ਮੈਂ ਕਰਨ ਜੀ ਸਭ ਤੋਂ ਪਹਿਲਾਂ ਤਾਂ ਗੁਨਾਹਗਾਰ ਮੈਂ ਆ ਮੈਂ ਗੁਰੂ ਗ੍ਰ ਜੇ ਪੜਿਆ ਤਾਂ ਜਾਣਿਆ ਹੀ ਨਹੀਂ ਜੇ ਜਾਣਿਆ ਤਾਂ ਸਮਝ ਕੇ ਅਮਲ ਕੀਤਾ ਹੀ ਨਹੀਂ ਤੇ ਜੇ ਅਮਲ ਕਰਨ ਦੀ ਗੱਲ ਕਰਦਾ ਤਾਂ ਮੈਂ ਸਿਰਫ ਤੇ ਸਿਰਫ ਹਵਾ ਦੇ ਵਿੱਚ ਗੱਲਾਂ ਕਰ ਜਾਂਦੇ ਅਸੀਂ ਬਹੁਤੀ ਵਾਰ ਪਰ ਅਸੀਂ ਪ੍ਰੈਕਟੀਕਲ ਤੌਰ ਦੇ ਉਤੇ ਕਿੰਨਾ ਕਰਦੇ ਆ ਸਾਨੂੰ ਇਸ ਗੱਲ ਦੀ ਬੜੀ ਤਸੱਲੀ ਹੈ ਕਿ ਅਸੀਂ ਉਸ ਧਰਮ ਨਾਲ ਹਾਲਾਂਕਿ ਸਾਰੇ ਹੀ ਧਰਮ ਬਹੁਤ ਸਤਿਕਾਰਯੋਗ ਆ Hindu ਪਹਿਣਾ ਵੀ ਸਾਡੇ ਆਪਣੇ ਆ Muslim ਭਾਈਚਾਰਾ ਸਾਡਾ ਆਪਣਾ Jaini ਬੋਧੀ ਈਸਾਈ ਸਾਰੇ ਹੀ ਸਾਡੇ ਆਪਣੇ ਆ ਪਰ ਜਿਹੜੀ ਥਾਂ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਨਮ ਲਿਆ ਜਿਨ੍ਹਾਂ ਦੇ ਬਾਰੇ ਅਸੀਂ ਪੜ੍ਹਦੇ ਕਿ ਪਟਨੇ ਸ਼ਹਿਰ ਵਿੱਚ ਚੰਨ ਚੜਿਆ ਮਾਤਾ ਗੁਜਰੀ ਨੂੰ ਦਿਓ ਜੀ ਵਧਾਈਆਂ ਅਸੀਂ ਇਹ ਪੜ੍ਹਦੇ ਆਏ ਹਾਂ ਪਰ ਉਸੇ ਪਟਨਾ ਦੇ ਵਿੱਚ ਪਿਛਲੇ ਦਿਨੀ ਇੱਕ ਖਬਰ ਪੈਦਾ ਹੋਈ ਉਸ ਖਬਰ ਦੇ ਵਿੱਚ ਇਹ ਸੀ ਕਿ ਅਟਲ ਬਿਹਾਰੀ ਆਵਾਜ਼ਪਾਈ ਦੀ ਯਾਦ ਨੂੰ ਸਮਰਪਿਤ ਇੱਕ ਸਮਾਗਮ ਰਚਾਇਆ ਗਿਆ ਉੱਥੇ ਸਮਾਗਮ ਰਚਾਇਆ ਗਿਆ ਤੇ ਇੱਕ ਦੇਵੀ ਨਾਂ ਦੀ ਭਜਨ ਗਾਇਕਾ ਜਿਹੜੀ ਕਿ ਉੱਥੇ ਆਪਣੇ ਭਜਨਾਂ ਦੀ ਪੇਸ਼ਕਾਰੀ ਕਰ ਰਹੀ ਹੈ ਉੱਥੇ ਫਿਰ ਉਹਨੇ ਭਜਨ ਪੇਸ਼ ਕਰਦੀ ਨੇ ਇੱਕ ਭਜਨ ਪੇਸ਼ ਕੀਤਾ ਜਾਂ ਕਹਿ ਰਹੀ ਕਿ ਜਿਹੜਾ ਉਹਨੂੰ ਇੱਕ ਧਾਰਨਾ ਪੇਸ਼ ਕੀਤੀ ਉਹਦਾ ਬੋਲ ਸੀਗੇ ਰਘੁਪਤੀ ਰਾਗਵ ਰਾਜਾਰਾਮ ਆਪਾਂ ਬਚਪਨ ਤੋਂ ਪੜਦੇ ਸੁਣਦੇ ਆ ਉਹਦੇ ਵਿੱਚ ਇੱਕ ਸਤਰ ਆਉਂਦੀ ਆ ਈਸ਼ਵਰ ਅੱਲਾ ਤੇਰਾ ਨਾਮ ਜਦੋਂ ਉਹਨੇ ਇਹ ਗੱਲ ਕਹਿ ਕੇ ਈਸ਼ਵਰ ਅੱਲਾ ਤੇਰਾ ਨਾਮ ਤੇ ਉੱਥੇ ਬਹੁਤ ਸਾਰੇ ਪੰਡਾਲ ਦੇ ਵਿੱਚ ਬੈਠੇ ਲੋਕਾਂ ਨੇ ਖੜੇ ਹੋ ਕੇ ਰੌਲਾ ਪਾ ਲਿਆ ਕਹਿੰਦੇ ਵੀ ਅੱਲਾ ਦਾ ਨਾਮ ਕਿਵੇਂ ਲਿਆ ਉਹ ਹੁਣ ਦਾਇਕ ਦੇ ਲਈ ਜਿਹਨੇ ਸਟੇਜ ਤੇ ਪੇਸ਼ਕਾਰੀ ਕਰਨੀ ਹੋਵੇ ਉਹਦੇ ਲਈ ਇਹ ਗੱਲ ਬੜੀ ਉਲਝਣ ਵਾਲੀ ਹੁੰਦੀ ਵੀ ਮੈਂ ਮੌਕੇ ਨੂੰ ਕਿਵੇਂ ਸੰਭਾਲਾਂ ਉਹ ਕੁਝ ਬੋਲੀ ਨਹੀਂ ਉਹਨੇ ਕਿਹਾ ਜੀ ਮੈਂ ਕੋਈ ਆਪਣੇ ਕੋਲੋਂ ਨਹੀਂ ਗੱਲ ਬਣਾਈ ਇਸ ਸਤਰ ਦੇ ਵਿੱਚ ਹੀ ਆਉਂਦਾ ਕਿ ਈਸ਼ਵਰ ਅੱਲਾ ਤੇਰਾ ਨਾਮ ਉਹ ਕਹਿੰਦੇ ਸੀ ਪ੍ਰੋਗਰਾਮ ਨਹੀਂ ਚੱਲਣ ਦੇਣਾਗਾ ਇਹ ਖਬਰਦਾਰ ਜੀ ਅਜ ਤੋਂ ਬਾਅਦ ਇਹੋ ਜੀਆਂ ਗੱਲਾਂ ਕੀਤੀਆਂ ਉਹ ਕਹਿੰਦੇ ਜੀ ਸੌਰੀ ਮਾਈਕ ਦੇ ਉੱਤੇ ਖੜ ਕੇ ਉਹਨੇ ਗੱਲ ਕੀਤੀ ਕਿ ਸੌਰੀ ਮੈਂ ਤੁਹਾਡੇ ਕੋਲੋਂ ਮਾਫੀ ਮੰਗਦੀ ਆ ਪਰ ਰੌਲਾ ਫੇਰ ਨਹੀਂ ਰੁਕਿਆ ਰੌਲਾ ਨਹੀਂ ਰੁਕਿਆ ਤੇ ਅਖੀਰ ਦੇ ਉੱਤੇ ਉਹਦੇ ਕੋਲੋਂ ਜੈ ਸ਼੍ਰੀ ਰਾਮ ਦੇ ਨਾਰੇ ਉਸ ਸਟੇਜ ਦੇ ਉੱਤੇ ਲਵਾਏ ਗਏ ਤੇ ਉਸ ਤੋਂ ਬਾਅਦ ਉਹ ਪ੍ਰੋਗਰਾਮ ਨੂੰ ਚੱਲਣ ਦਿੱਤਾ ਗਿਆ ਇਹਦਾ ਮਤਲਬ ਇਹ ਵੀ ਨਹੀਂ ਕਿ ਭਾਈ ਸਾਰੇ ਧਰਮਾਂ ਦੇ ਵਿੱਚ ਸਾਰੇ ਲੋਕ ਕਟੜ ਹੁੰਦੇ ਆ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਜਿਹੜੇ ਧਰਮ ਸਿੱਖ ਧਰਮ ਦੀ ਅਸੀਂ ਗੱਲ ਕਰਦੇ ਆ ਉਹਦੇ ਵਿੱਚ ਇੰਨੀ ਕਟੜਤਾ ਕਿਤੇ ਵੀ ਨਹੀਂ ਭਰੀ ਉਹਦੇ ਵਿੱਚ ਰਾਮ ਨੂੰ ਉਹਦੇ ਵਿੱਚ ਅੱਲਾ ਨੂੰ ਉਹਦੇ ਵਿੱਚ ਕਿਸੇ ਵੀ ਧਰਮ ਦੇ ਨਾਲ ਅਸੀਂ ਜੁੜੇ ਹੋਏਗੇ ਸਭ ਨੂੰ ਬਰਾਬਰ ਦੇ ਸਨਮਾਨ ਦੀ ਗੱਲ ਕੀਤੀ ਗਈ ਆ ਤੇ ਜੇਕਰ ਸਾਡੇ ਵਿੱਚ ਹਲੇ ਵੀ ਧਰਮ ਦੇ ਪ੍ਰਤੀ ਵੰਡੀਆਂ ਜੇਕਰ ਸਾਡੇ ਵਿੱਚ ਹਲੇ ਵੀ ਜਾਤ ਪਾਤ ਦੇ ਪ੍ਰਤੀ ਵੰਡੀਆਂ ਤੇ ਫਿਰ ਸਾਡਾ ਕੁਝ ਨਹੀਂ ਹੋ ਸਕਦਾ ਤੁਹਾਡੇ ਪਿੰਡਾਂ ਦੇ ਵਿੱਚੋਂ ਬਹੁਤਿਆਂ ਦੇ ਵਿੱਚ ਹੁਣ ਗਿਰਜਾ ਕਰ ਚਰਚਾ ਬਣ ਗਿਆ ਹੋਣੀਆਂ ਮੈਨੂੰ ਬੜੇ ਬੰਦੇ ਕਹਿਣਗੇ ਵੀ ਭਾਈ ਸਾਨੂੰ ਨਾ ਇਸ ਵੇਲੇ ਸਮਝਣਾ ਚਾਹੀਦਾ ਜੀ ਕਿ ਪਿੰਡ ਪਿੰਡ ਦੇ ਵਿੱਚ ਚਰਚ ਕਿਉਂ ਬਣਦੀ ਆ ਮੈਂ ਕਹਾਂ ਯਾਰ ਆਪਾਂ ਨੂੰ ਦਿਮਾਗ ਦੇ ਮੂਹੇ ਖੁੱਲੇ ਰੱਖਣੇ ਚਾਹੀਦੇ ਆ ਜੇ ਅੱਜ ਕੋਈ ਗੋਰਾ ਅਮਰਤ ਸ਼ਾਕੇ ਇਹ ਗੱਲ ਕਵੇ ਜੀ ਕਿ ਮੈਂ ਸਿੱਖ ਧਰਮ ਦੇ ਵਿੱਚ ਆ ਗਿਆ ਅਸੀਂ ਕਹਿੰਦੇ ਗੁਰੂ ਮਹਾਰਾਜ ਦੀ ਕਲਾ ਵਰਤਗੀ ਬਿਲਕੁਲ ਸੱਚੀ ਆ ਵਰਤਣੀ ਚਾਹੀਦੀ ਆ ਪਰ ਜੇਕਰ ਕੋਈ ਬੰਦਾ ਜਾ ਕੇ ਈਸਾਈ ਭਾਈਚਾਰੇ ਤੇ ਸ਼ਾਮਲ ਹੁੰਦਾ ਪਰ ਕਲਾ ਉਧਰ ਵਰਤੀ ਆਪਾਂ ਇਹ ਵੀ ਮੰਨੀਏ ਕਿਉਂਕਿ ਧਰਮ ਮਨੁੱਖ ਦਾ ਨਿੱਜੀ ਵਿਸ਼ਾ ਹੈਗਾ ਇਹ ਕਟੜਤਾ ਦਾ ਵਿਸ਼ਾ ਨਹੀਂ ਹੈਗਾ ਇਹ ਮੇਰੇ ਨਿੱਜੀ ਤੌਰ ਦੇ ਉੱਤੇ ਖਿਆਲ ਆ ਤੁਸੀਂ ਮੇਰੇ ਨਾਲ ਸਹਿਮਤ ਜਾਂ ਅਸਹਿਮਤ ਵੀ ਹੋ ਸਕਦੇ ਆ ਪਿੰਡ ਦੇ ਵਿੱਚ ਇੱਕ ਅਕਾਦੇ ਵਿੱਚ ਕਈ ਕਈ ਗੁਰੂ ਘਰ ਆ ਪਰ ਪੰਜਾਬ ਦੇ ਕਿੰਨੇ ਕ ਪਿੰਡਾਂ ਵਿੱਚ ਡਿਸਪੈਂਸਰੀਆਂ ਇੱਕ ਇੱਕ ਪਿੰਡ ਦੇ ਵਿੱਚ ਕਈ ਕਈ ਇੱਥੇ ਮੰਦਰ ਮੱਚਦਾ ਗਿਰਜਾ ਘਰ ਹੈਗੇ ਆ ਜਾਂ ਆਪਾਂ ਡੇਰੇ ਹੈਗੇ ਆ ਪਰ ਪੰਜਾਬ ਦੇ ਕਿੰਨੇ ਕ ਪਿੰਡਾਂ ਦੇ ਵਿੱਚ ਕੱਲੇ ਕੱਲੇ ਪਿੰਡ ਦੇ ਵਿੱਚ ਕਮਿਊਨਿਟੀ ਸੈਂਟਰ ਬਣੇ ਆ ਕਿੰਨੇ ਕ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਜੇਕਰ ਹੰਨ ਤੱਕ ਕਿੰਨੀਆਂ ਕ ਵਧੀਆ ਬਣੀਆਂ ਆਪਾਂ ਜਾਣਦੇ ਆ ਤੇ ਜੇਕਰ ਬਣੀਆਂ ਤਾਂ ਉਹਨਾਂ ਨੂੰ ਕਿੰਨਾ ਕ ਸੰਭਾਲਿਆ ਮੇਰੇ ਵਰਗਿਆਂ ਨੇ ਇਹਦੇ ਬਾਰੇ ਵੀ ਆਪਾਂ ਜਾਣਦੇ ਆ ਸੋ ਮੇਰਾ ਖਿਆਲ ਆ ਵੀ ਜਦੋਂ ਆਪਾਂ ਦੁਨੀਆ ਦੇ ਵਿੱਚ ਤੁਰਦੇ ਫਿਰਦੇ ਆ ਅਸੀਂ ਇੰਗਲੈਂਡ ਵੀ ਗਏ ਆਸਟ੍ਰੇਲੀਆ ਨਿਊਜ਼ੀਲੈਂਡ ਕੈਨੇਡਾ ਹੋਰ ਵਕ ਵਕ ਥਾਵਾਂ ਤੇ ਜਾਣ ਦਾ ਮੌਕਾ ਸਿੱਖਣ ਦੀ ਕੋਸ਼ਿਸ਼ ਕਰਦੇ ਆ ਮੈਨੂੰ ਕਈ ਬੰਦੇ ਕਹਿੰਦੇ ਹੁੰਦੇ ਵੀ ਚੱਜ ਦਾ ਵਿਚਾਰ ਦੇ ਵਿੱਚ ਤੁਸੀਂ ਆਹ ਗੱਲ ਕਿਉਂ ਤੇ ਕਿਵੇਂ ਕੀਤੀ ਤੇ ਤੁਹਾਨੂੰ ਕਿਵੇਂ ਇਹ ਫੁਰੀ ਮੈਂ ਕਹਿੰਦਾ ਸਾਡੀ ਇਹਦੇ ਵਿੱਚ ਕੋਈ ਪ੍ਰਾਪਤੀ ਨਹੀਂ ਆ ਤੁਸੀਂ ਆਪਣੇ ਤਜਰਬੇ ਨੂੰ ਸਾਡੇ ਤੱਕ ਭੇਜ ਦਿਨੇ ਆ ਅਸੀਂ ਉਸ ਤਜਰਬੇ ਨੂੰ ਆਪਦੇ ਪ੍ਰੋਗਰਾਮ ਚ ਪੇਸ਼ ਕਰ ਦਿੰਨੇ ਆ ਸਾਡੀ ਹਾਲਤ ਉਹ ਆ ਵੀ ਜਿਵੇਂ ਧਾਗੇ ਦੇ ਨਾਲ ਚੁੰਬਕ ਪੱਥਰ ਬਨ ਕੇ ਤੇ ਮੁੰਡਾ ਜਾਂ ਕੁੜੀ ਸਾਰੀ ਦਿਹਾੜੀ ਕਦੇ ਸੜਕ ਦੇ ਉੱਤੇ ਇਧਰ ਨੂੰ ਭੰਦੇ ਆ ਕਦੇ ਇਧਰ ਨੂੰ ਭੰਦੇ ਕਦੇ ਉਧਰ ਨੂੰ ਭੰਦੇ ਕਦੇ ਰੂੜੀ ਤੇ ਜਾਂਦੇ ਆ ਕਦੇ ਕਿਤੇ ਜਾਂਦੇ ਆ ਤੇ ਆਠਣ ਤੱਕ ਉਹਨਾਂ ਦੇ ਉਸ ਚੁੰਮਕ ਦੇ ਨਾਲ 1.5-2 ਕਿਲੋ ਲੋਹਾ ਲੱਗਾ ਹੁੰਦਾ ਕੋਈ ਮੇਖ ਕੋਈ ਕਾਬਲਾ ਕੋਈ ਪੇਟ ਕੋਈ ਪੱਤਰੀ ਲੱਗ ਜਾਂਦੀ ਆ ਉਹ ਆਪਦੀ ਦਿਹਾੜੀ ਪਾ ਲੈਂਦੇ ਆ ਅਸੀਂ ਤਾਂ ਤੁਹਾਡੇ ਕੋਲੋਂ ਗੱਲਾਂ ਸਿੱਖਦੇ ਤੇ ਚੁੱਕਦੇ ਆ ਨੇ ਪਾਈ ਸਾਨੂੰ ਇਥੋਂ ਆਹ ਗੱਲ ਮਿਲ ਗਈ ਇਥੋਂ ਆਹ ਗੱਲ ਸਿੱਖ ਲਈ ਬਾਬਾ ਜੀ ਦੇ ਕੋਲੋਂ ਉਹ ਗੱਲ ਸਿੱਖ ਲਈ ਵੀਰ ਜੀ ਦੇ ਕੋਲੋਂ ਆਹ ਗੱਲ ਸਿੱਖ ਲਈ ਤੇ ਮੇਰਾ ਖਿਆਲ ਆ ਵੀ ਜ਼ਿੰਦਗੀ ਸਿੱਖਣ ਦੇ ਵਿੱਚ ਇੰਨੀ ਲੱਗੀ ਨਹੀਂ ਪਰ ਸਭ ਦਾ ਤਜਰਬਾ ਜਿਹੜਾ ਉਹ ਤੁਸੀਂ ਆਪਦੇ ਨਾਲ ਜੋੜ ਕੇ ਆਪਦੀ ਗੱਲ ਜ਼ਰੂਰ ਕਰਨੀ ਚਾਹੀਦੀ ਆ ਆਪਦੇ ਦਿਲ ਦੀ ਵਿੱਥਾ ਜ਼ਰੂਰ ਸਾਂਝੀ ਕਰਨੀ ਚਾਹੀਦੀ ਆ ਮੇਰੀ ਪੰਜਾਬਗਣ ਨੂੰ ਹਮੇਸ਼ਾ ਇੱਕ ਬੇਨਤੀ ਰਹਿੰਦੀ ਆ ਤੁਸੀਂ ਕਿਸੇ ਨੂੰ ਵੀ ਕੌਮ ਦਾ ਹੀਰਾ ਛੇਤੀ ਨਾ ਕਿਹਾ ਕਰੋ ਤੁਸੀਂ ਕਿਸੇ ਨੂੰ ਵੀ ਨਾ ਕਹਾਂ ਕਰੋ ਜੀ ਕਿ ਇਹ ਤਾਂ ਪੰਜਾਬ ਬਦਲ ਦੇਊਗਾ ਤੁਸੀਂ ਕਿਸੇ ਨੂੰ ਵੀ ਇਹਨਾਂ ਗੱਲ ਕਹਾਂ ਕਰੋ ਜੀ ਕਿ ਹੁਣ ਇਹ ਬੰਦਾ ਸਿਰਾ ਲਾ ਦੂਗਾ ਕਿਉਂਕਿ ਜਿਹੜੀ ਗੱਲ ਆਪਾਂ ਅੱਜ ਕਹਿੰਦੇ ਆ ਤਿੰਨ ਕ ਮਹੀਨਾ ਬਾਅਦ ਉਹਦੇ ਉਲਟ ਫਿਰ ਉਹਨੂੰ ਗਾਲ ਤੁੱਪੜ ਦੀ ਵਰਤੋਂ ਵੀ ਕਰਨ ਲੱਗਦੇ ਆ ਸੋ ਇਸ ਕਰਕੇ ਮੇਰੀ ਬੇਨਤੀ ਆ ਕਿ ਕਿਸੇ ਦੇ ਬਾਰੇ ਵੀ رائے ਬਣਾਉਣ ਤੋਂ ਪਹਿਲਾਂ ਤੁਹਾਨੂੰ ਗੁਵਾਈਆ ਚੰਗਾ ਲੱਗਦਾ ਤੁਸੀਂ ਕਹਿੰਦੇ ਨੇ ਵੀ ਇਹ ਸਿਰਾ ਇਹ ਪੰਜਾਬ ਦੀ ਅੱਤ ਕਰਾ ਦੇਊਗਾ ਤੁਹਾਨੂੰ ਕੋਈ ਲੀਡਰ ਚੰਗਾ ਲੱਗਦਾ ਤੁਸੀਂ ਕਹਿੰਦੇ ਨੇ ਵੀ ਇਹ ਪੰਜਾਬ ਦੀ ਨੂੰ ਹਾਰ ਬਦਲੂਗਾ ਪੰਜਾਬੀਆਂ ਨੇ ਹਮੇਸ਼ਾ ਹੀ ਕਿਸੇ ਨਾ ਕਿਸੇ ਦੇ ਮੋਢੇ ਨੂੰ ਇੱਕ ਆਸਰੇ ਦੇ ਤੌਰ ਤੇ ਉੱਤੇ ਵਰਤਿਆ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਇਸ ਆਪਾਂ ਇੱਥੇ ਖਾਲਸੇ ਦੇ ਰੂਪ ਦੇ ਵਿੱਚ ਬੈਠੇ ਆ ਤੇ ਇਸ ਥਾਂ ਦੇ ਉੱਤੇ ਬੈਠ ਕੇ ਜਦੋਂ ਆਪਾਂ ਨਗਰ ਕੀਰਤਨ ਦੇ ਵਿੱਚ ਹਿੱਸਾ ਲੈ ਕੇ ਆਏ ਆ ਆਪਦੇ ਆਪ ਨੂੰ ਸਵਾਲ ਕਰੀਏ ਵੀ ਉਹਨਾਂ ਜਿੰਨਾਂ ਦਰਿਆਦਲ ਉਹਨਾਂ ਜਿੰਨਾਂ ਬਹਾਦਰ ਉਹਨਾਂ ਜਿੰਨਾਂ ਯੋਧਾ ਤੇ ਉਹਨਾਂ ਵਰਗੀ ਮਹਾਨ ਸ਼ਖਸੀਅਤ ਕੌਣ ਆ ਅਸੀਂ ਬੰਡੀਆਂ ਦੇ ਵਿੱਚ ਪੈ ਗਏ ਪਰ ਸਾਨੂੰ ਇਸ ਤੋਂ ਥੋੜਾ ਜਿਹਾ ਉੱਤੇ ਉੱਠਣ ਦੀ ਲੋੜ ਆ ਤੇ ਅਸੀਂ ਸ਼ਬਦ ਗੁਰੂ ਦੇ ਨਾਲੋਂ ਟੁੱਟਦੇ ਜਾ ਰਹੇ ਹਾਂ ਜਦੋਂ ਅਸੀਂ ਫੇਸਬੁੱਕ ਤੇ ਦੇਖਦੇ ਆਂ ਅਸੀਂ ਇੰਸਟਾਗ੍ਰਾਮ ਤੇ ਦੇਖਦੇ ਆਂ ਹੋਰ ਵਕ ਵਕ ਥਾਵਾਂ ਤੇ ਦੇਖਦੇ ਆਂ ਜੋ ਸਵੇਰ ਤੋਂ ਲੈ ਕੇ ਆਥਣ ਤੱਕ ਧੀਆਂ ਭੈਣਾਂ ਦੇ ਪ੍ਰਤੀ ਅਸੀਂ ਗੱਲਾਂ ਦੀ ਤੇ ਕਾਲਾਂ ਦੀ ਵਰਤੋਂ ਕਰਦੇ ਆਂ ਮੇਰਾ ਖਿਆਲ ਆ ਵੀ ਕੋਈ ਵੀ ਗੁਰੂ ਇਸ ਮਸਲੇ ਦੇ ਵਿੱਚ ਸੰਤੁਸ਼ਟ ਨਹੀਂ ਹੁੰਦਾ ਹੋਣਾ ਕਈ ਵਾਰੀ ਅਸੀਂ ਦੇਖਦੇ ਆਂ ਉਹ ਕਹਿੰਦੇ ਨੇ ਜੀ ਕਿ ਗੁਰੂ ਨਾਨਕ ਸਾਹਿਬ ਜੀ ਨੂੰ ਮੁੜ ਕੇ ਫੇਰ ਆਉਣਾ ਚਾਹੀਦਾ ਗੁਰੂ ਗੋਬਿੰਦ ਸਿੰਘ ਜੀ ਨੂੰ ਮੁੜ ਕੇ ਫੇਰ ਆਉਣਾ ਚਾਹੀਦਾ ਫਲਾਣੀ ਮਹਾਨ ਹਸਤੀ ਨੂੰ ਗੁਰੂ ਨਾਨਕ ਦੇਵ ਜੀ ਵਾਂਗੂ ਫਲਾਣੀ ਮਹਾਨ ਹਸਤੀ ਨੂੰ ਫੇਰ ਮੁੜ ਕੇ ਆਉਣਾ ਚਾਹੀਦਾ ਮੈਂ ਇਹ ਕਹਿਣਾ ਹੁਣਾਂ ਜੀ ਕਿ ਉਹਨਾਂ ਨੂੰ ਬ ਤੁਸੀਂ ਵੀ ਇਹ ਗੱਲ ਕਹੋਗੇ ਵੀ ਕਿਹੋ ਜੀ ਗੱਲ ਕਰਦਾ ਕਿਉਂਕਿ ਜੇ ਅੱਜ ਦੇ ਸਮੇਂ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਆ ਜਾਣ ਗੁਰੂ ਗੋਬਿੰਦ ਸਿੰਘ ਜੀ ਆ ਜਾਣ ਕ੍ਰਾਂਤੀਕਾਰੀ ਜਿਹੜੇ ਸਾਡੇ ਆ ਸ਼ਹੀਦ ਉਹ ਆ ਜਾਣ ਇੱਥੇ ਸ਼ਹੀਦ ਭਗਤ ਸਿੰਘ ਆਉਣ ਤੇ ਸਭ ਤੋਂ ਪਹਿਲਾਂ ਸਾਡੇ ਫੇਸਬੁੱਕੀ ਯੋਧਿਆਂ ਨੇ ਇਹ ਗੱਲ ਕਹਿਣੀ ਆ ਕਿ ਗੁਰੂ ਨਾਨਕ ਸਾਹਿਬ ਜੀ ਨੇ ਤਾਂ ਚਾਰ ਵਦਾਸੀਆਂ ਕੀਤਕਾਂ ਨੇ ਪਹਿਲਾਂ ਲੋਕੇਸ਼ਨ ਭੇਜੋ ਤੁਸੀਂ ਇਹ ਗੱਲ ਕਹਿਣੀ ਆ ਮੇਰੇ ਅਰਗੇ ਨੇ ਗੱਲ ਕਹਿਣੀ ਆ ਵੀ ਭਾਈ ਇਹਨਾਂ ਦੀ ਬਾਬਰ ਨਾਲ ਸੈਟਿੰਗ ਹੋ ਗਈ ਫੇਸਬੁੱਕ ਤੇ ਕੀ ਪਤਾ ਕਿਹੜਾ ਵਿਦਵਾਨ ਕਿਹਦੇ ਚ ਟੁੱਡ ਮਾਰੇ ਸੋ ਜਦੋਂ ਸ਼ਹੀਰ ਭਗਤ ਸਿੰਘ ਦੀ ਗੱਲ ਕਰਦੇ ਕੀ ਪਤਾ ਸੀ ਇਹ ਗੱਲ ਕਹਿਣੀ ਕਿ ਉਹਨਾਂ ਦੀ ਗੋਰੀਆਂ ਨਾਲ ਸੈਟਿੰਗ ਹੋ ਗਈ ਸੀ ਸਾਨੂੰ ਆਪਣੇ ਦਿਮਾਗ ਦੇ ਬੂਹੇ ਖੁੱਲੇ ਰੱਖਣੇ ਚਾਹੀਦੇ ਆ ਤੁਸੀਂ ਇਹਨਾਂ ਪਿਆਰ ਦਿੰਨੇ ਹੋ ਇਹਨਾਂ ਸਤਕਾਰ ਦਿੰਨੇ ਹੋ ਸਿੱਖੀ ਨੂੰ ਸੰਭਾਲ ਕੇ ਰੱਖਣ ਚ ਤੁਹਾਡਾ ਯੋਗਦਾਨ ਆ ਪੰਜਾਬੀਏ ਤਨੂੰ ਸੰਭਾਲ ਕੇ ਰੱਖਣ ਚ ਤੁਹਾਡਾ ਯੋਗਦਾਨ ਆ ਮੈਨੂੰ ਇੱਥੇ ਭੈਣ ਜੀ ਨੇ ਗੱਲ ਦੱਸੀ ਉਹ ਕਹਿੰਦੇ ਵੀ ਜਿਵੇਂ ਪੰਜਾਬ ਦੇ ਵਿੱਚ ਅਸੀਂ ਕਹਿੰਦੇ ਵੀ ਪੰਜਾਬੀ ਖੁਰ ਰਹੀ ਉਹ ਕਹਿੰਦੇ ਵੀ ਇੱਥੋਂ ਦੀ ਜਿਹੜੀ ਜ਼ੁਬਾਨ ਆ ਜਿਹੜੀ ਨੈਸ਼ਨਲ ਤਗਾਲੋ ਕਹਿੰਦੇ ਵੀ ਉਹਨੂੰ ਵੀ ਇਸ ਵੇਲੇ ਖਤਰਾ ਕਿਉਂਕਿ ਬੋਲਣੀ ਤਾਂ ਦੇ ਆ ਲਿਖਣ ਦੇ ਵਿੱਚ ਮੁਹਾਰਤ ਉਹਨੀ ਨਹੀਂ ਕਿਉਂਕਿ ਅੰਗਰੇਜ਼ੀ ਦਾ ਪ੍ਰਭਾਵ ਇੱਥੇ ਵੀ ਆ ਸੋ ਦੇਖੋ ਅਸੀਂ ਆਪਣੀਆਂ ਜ਼ੁਬਾਨਾਂ ਨੂੰ ਆ ਬਚਾ ਕੇ ਰੱਖਣਾ ਪੰਜਾਬੀ ਸਾਡੀ ਕਿਤੇ ਦੀ ਜ਼ੁਬਾਨ ਨਹੀਂ ਐ ਤੇ ਸਾਡੇ ਜਜ਼ਬਾਤ ਨਹੀਂ ਸਾਡੇ ਗੁਰੂਆਂ ਪੀਰਾਂ ਫਕੀਰਾਂ ਦੀ ਜ਼ੁਬਾਨ ਵੀ ਆ ਜੇ ਤੁਸੀਂ ਮਾਂ ਬੋਲੀ ਪੰਜਾਬੀ ਨਾਲ ਜੁੜੇ ਹੋ ਤੁਸੀਂ ਇੰਨੇ ਵੱਡੇ ਇਕੱਠਰ ਚਾਹਨੇ ਹੋ ਤੁਹਾਨੂੰ ਸੱਚੀ ਮੁੱਚੀ ਬਹੁਤ ਬਹੁਤ ਸਲਾਮ ਕਰਨੀ ਬਣਦੀ ਆ ਤੁਹਾਡੇ ਵਰਗੇ ਪੰਜਾਬੀਆਂ ਦੇ ਕਰਕੇ ਪੰਜਾਬ ਅੱਜ ਵੀ ਜਿਉਂਦਾ ਉਦਾਕਾਰ ਨੇ ਵੀ ਤੁਸੀਂ ਕੋਈ ਵੀ ਮੇਰਾਖਲ ਵੀ ਇਧਰਲੇ ਪਾਸੇ ਪੈਣਾ ਵੀਰ ਹੋਣ ਉਧਰਲੇ ਪਾਸੇ ਹੋਣ ਇਹੋ ਜੀ ਸ਼ਖਸੀਅਤ ਨਹੀਂ ਹੋਊਗੀ ਜਿਹਨੇ ਆਪਦੇ ਪਿੰਡ ਦੇ ਵਿੱਚ 100 ਡਾਲਰ 50 ਡਾਲਰ 1000 ਡਾਲਰ ਲੱਖ ਡਾਲਰ ਜਿਹਦੀ ਜਿੰਨੀ ਵੀ ਹੁਕਤ ਆ ਜਿਹਦੀ ਜਿੰਨੀ ਵੀ ਪਹੁੰਚ ਆ ਉਹ ਜਿਹਨੇ ਕਹਿੰਦੇ ਹੁੰਦੇ ਵੀ ਕੋਈ ਸੂਈ ਜੋਗਾ ਕੋਈ ਸਲਾਈ ਜੋਗਾ ਜਿਹੜਾ ਜਿੰਨੇ ਜੋਗਾ ਉਹ ਆਪਦੇ ਪਿੰਡ ਦੇ ਵਿੱਚ ਨਗਰ ਖਿੜੇ ਦੇ ਉੱਤੇ ਖਰਚ ਜ਼ਰੂਰ ਕਰਦਾ ਤੇ ਤੁਹਾਡੇ ਕਰਕੇ ਹੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਦੇ ਗਰੀਬਾਂ ਦੇ ਵਿਆਹ ਹੁੰਦੇ ਆ بڑے ਗਰੀਬ ਬੱਚੇ ਪੜ੍ਹ ਵੀ ਲੈਂਦੇ ਆ ਬੜੀਆਂ ਗਲੀਆਂ ਨਾਲੀਆਂ ਪੱਕੀਆਂ ਵੀ ਹੋ ਜਾਣਗੀਆਂ بڑے ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਵੀ ਬਣਦੀਆਂ ਸੋ ਤੁਹਾਡੀ ਕਿਰਤ ਕਮਾਈ ਦੇ ਵਿੱਚ ਵਾਧਾ ਹੋਵੇ ਤੇ ਮੇਰੇ ਸਮੇਤ ਸਾਰੀ ਹੀ ਸੰਗਤ ਹੈ ਜਿਹੜੀ ਉਹ ਗੁਰੂ ਨਾਨਕ ਸਾਹਿਬ ਜੀ ਦੇ ਫਲਸਫੇ ਦੇ ਮੁਤਾਬਕ ਗੁਰੂ ਗੋਬਿੰਦ ਸਿੰਘ ਜੀ ਦੀ ਸੋਚ ਦੇ ਮੁਤਾਬਕ ਜ਼ਿੰਦਗੀ ਬਸਰ ਕਰਨ ਲੱਗੇ ਇਨੇ ਸ਼ਬਦਾਂ ਨਾਲ ਮੈਂ ਮਾਫੀ ਲੈਣਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ